ਨਸ਼ਿਆਂ ਦੇ ਕੋਹੜ ਤੇ ਜਿਹੜਾ ਆਪਾਂ ਚੜ੍ਹਦੀ ਕਲਾ ਦਾ ਬੋਰਡ ਲਾਇਆ ਸੀ ਆਪਣਾ, ਦੇਖੋ ਉਹਦੇ ਪੱਤੇ ਨਿਕਲਣੇ ਸ਼ੁਰੂ ਹੋ ਗਏ। ਅੱਜ ਵੀਡੀਓ ਪਾਉਣੀ ਚਾਹੁੰਦਾ ਉਹਨਾਂ ਭਰਾਵਾਂ ਤੇ ਜਿਹੜੇ ਕਿਤੇ ਨਾ ਕਿਤੇ ਚਿੱਟੇ ਵਰਗੇ ਵੱਡੇ ਨਸ਼ੇ ਦੇ ਵਿੱਚ ਫਸ ਕੇ ਹੁਣ ਹਾਰ ਮੰਨ ਚੁੱਕੇ ਨੇ ਕਿ ਸਾਡਾ ਟਾਈਮ ਨਿਕਲ ਗਿਆ, ਹੁਣ ਸਾਡੇ ਤੋਂ ਕੁਝ ਨਹੀਂ ਹੋਣਾ। ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਹਲੇ ਤੁਹਾਡਾ ਟਾਈਮ ਨਹੀਂ ਨਿਕਲਿਆ, ਇੱਕ ਕੰਮ ਰਹਿੰਦਾ ਕਰਨਾ ਤੁਹਾਡਾ, ਇਹ ਗੱਲ ਯਾਦ ਰੱਖਿਓ, ਇੱਕ ਕੰਮ ਰਹਿੰਦਾ ਕਰਨਾ। ਆਹ ਗੱਲ ਮੇਰੀ ਸੁਣ ਲਓ, ਕਹਾਣੀ ਉਹ ਵਧੀਆ ਨਹੀਂ ਹੁੰਦੀ ਜਿਹਦੀ ਸ਼ੁਰੂਆਤ ਵਧੀਆ ਹੋਵੇ, ਕਹਾਣੀ ਉਹ ਵਧੀਆ ਹੁੰਦੀ ਆ ਜਿਹਦਾ ਅੰਤ ਵਧੀਆ ਹੋਵੇ। ਜਿਹੜੀ ਚੀਜ਼ ਨੇ ਤੁਹਾਡਾ ਨੁਕਸਾਨ ਕੀਤਾ ਨਾ, ਤੁਹਾਡੇ ਪਰਿਵਾਰ ਦਾ ਨੁਕਸਾਨ ਕੀਤਾ, ਤੁਹਾਨੂੰ ਪਤਾ ਸਾਰਿਆਂ ਨੂੰ, ਤੁਸੀਂ ਆਪ ਇਹ ਚੀਜ਼ਾਂ ਛੱਡਣੀਆਂ ਚਾਹੁੰਦੇ ਹੋ। ਮੈਂ ਰੋਜ਼ ਉਹ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ, ਬਾਈ ਸਾਡੀ ਹੈਲਪ ਕਰੋ, ਅਸੀਂ ਛੱਡਣਾ ਚਾਹੁੰਦੇ ਆ। ਜਿਹੜੀ ਚੀਜ਼ ਨੇ ਤੁਹਾਡਾ ਨੁਕਸਾਨ ਕੀਤਾ ਨਾ, ਤੁਹਾਡੀ ਮਾਂ ਰਵਾਈ ਆ, ਤੁਹਾਡਾ ਪਿਓ ਰਵਾਇਆ, ਤੁਹਾਨੂੰ ਰਵਾਇਆ, ਉਹਦਾ ਗਲ ਜੇ ਨਾ ਘੁੱਟ ਕੇ ਗਏ ਇੱਥੋਂ ਤਾਂ ਤੁਹਾਡੀ ਜ਼ਿੰਦਗੀ ਜਿਉਣ ਦਾ ਕੋਈ ਫਾਇਦਾ ਨਹੀਂ ਹੋਇਆ। ਉੱਠੋ, ਇਹ ਚੀਜ਼ ਤੇ ਅਟੈਕ ਕਰੋ, ਇਹਦੇ ਚੋਂ ਨਿਕਲੋ ਔਰ ਨਿਕਲ ਕੇ ਸਾਰੀ ਦੁਨੀਆ ਨੂੰ ਦੱਸੋ, ਇਨਸਪਾਇਰੇਸ਼ਨ ਬਣੋ। ਇਹ ਪੰਜਾਬ ਲਈ ਨਹੀਂ, ਇੰਡੀਆ ਲਈ ਬਣੋ, ਪੂਰੇ ਵਰਲਡ ਲਈ ਬਣੋ ਕਿ ਹਾਂ, ਅਸੀਂ ਇਹ ਚੀਜ਼ ਐਵੇਂ ਛੱਡੀ ਆ ਔਰ ਅਸੀਂ ਆਹ ਰੀਜ਼ਨਾਂ ਕਰਕੇ ਇਹਦੇ 'ਚ ਪੈ ਕੇ ਸਾਡਾ ਆਹ ਨੁਕਸਾਨ ਹੋਇਆ। ਇਹ ਤੋਂ ਦੂਰ ਰਹੋ, ਦੁਨੀਆ ਨੂੰ ਦੱਸੋ ਔਰ ਲੜੋ। ਮੈਂ ਤੁਹਾਨੂੰ ਫੇਰ ਕਹਿਣਾ, ਜਿਹੜੀ ਚੀਜ਼ ਨੇ ਤੁਹਾਡੀ ਮਾਂ ਰਵਾਈ ਆ, ਉਹਦਾ ਜੇ ਗਲ ਨਾ ਘੁੱਟਿਆ ਤਾਂ ਇੱਥੇ ਦੁਨੀਆ ਤੇ ਜਿਉਣ ਦਾ ਕੋਈ ਫਾਇਦਾ ਨਹੀਂ। ਅਟੈਕ ਕਰੋ ਉੱਠ ਕੇ, ਜਿਹੜੀਆਂ ਚੀਜ਼ਾਂ ਨੇ ਤੁਹਾਡੇ ਤੇ ਅਟੈਕ ਕੀਤਾ, ਤੁਹਾਡਾ ਫਰਜ਼ ਬਣਦਾ, ਕਿਉਂਕਿ ਇਹ ਟੋਏ 'ਚ ਤੁਸੀਂ ਗਿਰ ਚੁੱਕੇ ਹੋ, ਤੁਹਾਨੂੰ ਪਤਾ ਤੁਸੀਂ ਕਿਵੇਂ ਗਿਰੇ ਹੋ। ਹੁਣ ਇਹਦੇ ਚੋਂ ਨਿਕਲੋ, ਸੌ ਹੱਲ ਨੇ ਇਹਦੇ ਚੋਂ ਨਿਕਲਣ ਦੇ, ਅਸੀਂ ਤੁਹਾਡੇ ਨਾਲ ਖੜੇ ਹਾਂ। ਨਿਕਲੋ ਤੇ ਪੂਰੇ ਵਰਲਡ ਨੂੰ ਸਮਝਾਓ ਕਿ ਇਹਦੇ ਚੋਂ ਕਿਵੇਂ ਨਿਕਲਿਆ ਜਾ ਸਕਦਾ। ਉੱਠੋ, ਹਲੇ ਕਹਾਣੀ ਦਾ ਅੰਤ ਨਹੀਂ ਹੋਇਆ। ਕਹਾਣੀ ਉਹ ਵਧੀਆ ਹੁੰਦੀ ਆ ਜਿਹਦਾ ਅੰਤ ਵਧੀਆ ਹੋਵੇ।